B K U Sidhupur ਵੱਲੋਂ ਅੱਜ ਪਿੰਡ ਡੱਲੇਵਾਲਾ ਵਿੱਚ ਚੱਲ ਰਹੇ ਕਿਸਾਨ ਮੋਰਚੇ ਵਿੱਚ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਯੂਨੀਅਨ ਦੇ ਸੂਬਾਈ, ਜ਼ਿਲ੍ਹਾ ਤੇ ਬਲਾਕ ਪੱਧਰ ਦੇ ਕਿਸਾਨਾਂ ਆਗੂਆਂ ਨੇ ਹਿੱਸਾ ਲਿਆ। ਇਸ ਮੌਕੇ ਜਿੱਥੇ ਮੋਰਚੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਉੱਥੇ ਹੀ ਪੁਲਿਸ ਹਿਰਾਸਤ ਤੋਂ ਛੁੱਟ ਕੇ ਆਏ ਆਗੂਆਂ ਨੇ ਕਿਸਾਨ ਸੰਘਰਸ਼ ਦੀ ਅਗਲੀ ਰੂਪਰੇਖਾ ਉਲੀਕਣ ਲਈ ਕਰੀਬ ਦੋ ਘੰਟਿਆਂ ਤੱਕ ਮੀਟਿੰਗ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਬੀਕੇਯੂ ਸਿੱਧੂਪੁਰ ਦੇ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ ਨੇ ਜਿੱਥੇ ਸਰਕਾਰੀ ਦਬਾਅ ਦੇ ਬਾਵਜੂਦ ਵੀ ਪਿੰਡ ਡੱਲੇਵਾਲਾ ਦੇ ਲੋਕਾਂ ਵੱਲੋਂ ਕਿਸਾਨ ਮੋਰਚਾ ਆਰੰਭਿਆ ਗਿਆ, ਉਸ ਦੀ ਪ੍ਰਸ਼ੰਸਾ ਕੀਤੀ, ਉੱਥੇ ਹੀ ਉਹਨਾਂ ਕਿਸਾਨ ਸੰਘਰਸ਼ ਦੀ ਅਗਲੀ ਰਣਨੀਤੀ ਦਾ ਐਲਾਨ ਕਰਦਿਆਂ ਕਿਹਾ ਕਿ ਬੀਕੇਯੂ ਸਿੱਧੂਪੁਰ ਵੱਲੋਂ ਹੁਣ ਪੰਜਾਬ ਦੇ ਤਿੰਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਛੇ ਅਪ੍ਰੈਲ ਤੋਂ ਅੱਠ ਅਪ੍ਰੈਲ ਤੱਕ ਤਿੰਨ ਵੱਡੀਆਂ ਕਿਸਾਨ ਪੰਚਾਇਤਾਂ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਛੇ ਅਪ੍ਰੈਲ ਨੂੰ ਸਰਹੰਦ, ਸੱਤ ਅਪ੍ਰੈਲ ਨੂੰ ਧਨੌਲਾ ਅਤੇ ਅੱਠ ਅਪ੍ਰੈਲ ਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੋਦਾ ਵਿੱਚ ਕਿਸਾਨ ਪੰਚਾਇਤਾਂ ਕੀਤੀਆਂ ਜਾਣਗੀਆਂ, ਜਿਨ੍ਹਾਂ ਵਿੱਚ ਨੇੜਲੇ ਜ਼ਿਲ੍ਹਿਆਂ ਦੇ ਕਿਸਾਨ ਸ਼ਾਮਿਲ ਹੋਣਗੇ।
ਆ ਜਿਹੜਾ ਸਾਡਾ ਮੋਰਚਾ ਪਿੰਡ ਡੱਲੇਵਾਲਾ ਦੇ ਵਿੱਚ ਚੱਲਦਾ, ਇਹ ਚੱਲਦਾ ਰਹੂਗਾ। ਇਹ ਐਵੇਂ ਜ਼ਿਕਰੀ ਮੋਰਚਾ ਚੱਲਦਾ ਰਹੂਗਾ। ਭਾਵੇਂ ਪ੍ਰਸ਼ਾਸਨ ਨੇ ਸਾਨੂੰ ਫਰੀਦਕੋਟ ਨਹੀਂ ਚੱਲਣ ਜਾਣ ਦਿੱਤਾ ਸੀ, ਫਰੀਦਕੋਟ ਜਾਣਾ ਚਾਹੁੰਦੇ ਸੀ, ਇਹ ਮੋਰਚਾ ਚੱਲਦਾ ਰਹੂ। ਅਸੀਂ ਪੰਜਾਬ ਨੂੰ ਪੂਰੇ ਨੂੰ ਤਿੰਨ ਹਿੱਸਿਆਂ 'ਚ ਵੰਡਿਆ। ਛੇ ਤਰੀਕ ਨੂੰ ਸਰਹੰਦ ਦੇ ਵਿੱਚ ਅਸੀਂ ਸਾਡੇ ਪੰਜ ਸੱਤ ਜ਼ਿਲ੍ਹੇ ਆ ਜਿਹੜੇ ਉਧਰ ਇਕੱਠ ਕਰਨਗੇ ਸਰਹੰਦ ਦਾਣਾ ਮੰਡੀ ਦੇ ਵਿੱਚ, ਤੇ ਸੱਤ ਨੂੰ ਆਪਣੇ ਜਿਹੜੇ ਚਾਰ ਪੰਜ ਜ਼ਿਲ੍ਹੇ ਸਾਡੇ ਧਨੌਲਾ ਬਰਨਾਲਾ ਮੰਡੀ ਦੇ ਵਿੱਚ ਉੱਥੇ ਇਕੱਠ ਕਰਾਂਗੇ ਜੀ, ਤੇ ਅੱਠ ਨੂੰ ਅੱਠ ਨੂੰ ਅਸੀਂ ਪਿੰਡ ਦੋਦਾ, ਉਹ ਵੀ ਰੋਡ ਤੇ ਪੈਂਦਾ ਜ਼ਿਲ੍ਹਾ ਮੁਕਤਸਰ ਦੇ ਵਿੱਚ, ਇਹ ਪੰਜ ਸੱਤ ਜ਼ਿਲ੍ਹੇ ਇੱਥੇ ਕਰਨਗੇ। ਬਾਕੀ ਜਿਹੜੇ ਸਾਡੇ ਜ਼ਿਲ੍ਹੇ ਬਚ ਗਏ, ਦਸ ਤਰੀਕ ਨੂੰ ਅਸੀਂ amritsar ਦੇ ਵਿੱਚ ਇਤਿਹਾਸਕ ਨਗਰੀ ਦੇ ਵਿੱਚ ਬਾਕੀ ਜਿਹੜੇ ਜ਼ਿਲ੍ਹੇ ਹੈਗੇ ਉਦੋਂ ਬਾਅਦ ਉਹ ਕੱਲੇ ਕੱਲੇ ਜ਼ਿਲ੍ਹਿਆਂ ਦੇ ਵਿੱਚ ਵੀ ਲਿਜਾਵਾਂਗੇ, ਫਿਰ ਬਲਾਕ ਲੈਵਲ ਤੇ। ਜਾਣੇ ਇਸ ਲੜਾਈ ਨੂੰ ਜਿੱਤਣ ਤੱਕ ਲਗਾਤਾਰ ਬਾਹਰਲੀਆਂ ਸਟੇਟਾਂ ਨਾਲ ਵੀ ਤਾਲਮੇਲ ਹੈ, ਬਾਹਰਲੀਆਂ 'ਚ ਵੀ ਮੀਟਿੰਗਾਂ ਕਰਾਂਗੇ ਤੇ ਡੱਲੇਵਾਲ ਸਾਹਿਬ ਨੂੰ ਇੱਕ ਇੱਕ ਘਰ ਦੇ ਵਿੱਚ ਜਿਹੜਾ ਮੈਸੇਜ ਆ ਉਹਨਾਂ ਦਾ, ਜਿਹੜੀ ਲੜਾਈ ਆ ਉੱਥੇ ਲੈ ਕੇ ਜਾਵਾਂਗੇ। ਉਹਦੇ ਵਿੱਚੋਂ ਜਿਹੜੇ ਪ੍ਰੋਗਰਾਮ ਅਸੀਂ ਤਿੰਨ ਵੱਡੇ ਪੰਜਾਬ ਦੇ ਵਿੱਚ ਅੱਜ ਐਲਾਨ ਕੀਤੇ ਨੇ, ਤਾਂ ਦੋ ਦੁਸ਼ਮਣ ਨੇ ਸਾਡੇ, ਭਾਵੇਂ ਸਾਰੇ ਸਿਆਸੀ ਦੁਸ਼ਮਣ ਹੈ, ਪਰ ਜਿਹੜਾ ਸਾਡੇ ਘਰ ਦਾ ਭੇਤੀ ਲੰਕਾ ਢਾਵੇ, ਘਰ ਦੇ ਭੇਤੀ ਨੇ ਸਾਡੀ ਲੰਕਾ ਢਾਈ ਹੈ, ਸਾਡੀਆਂ ਮੀਟਿੰਗਾਂ 'ਚ ਬੈਠ ਕੇ ਸਾਡਾ ਨੁਕਸਾਨ ਕੀਤਾ, ਇਹਦੀ ਇੱਕ ਇੱਕ ਪੈਸੇ ਦੀ ਪੂਰਤੀ ਲਵਾਂਗੇ। ਚਾਹੇ ਭਾਵੇਂ ਸਾਡਾ ਸਿਲੰਡਰ ਚੋਰੀ ਕੀਤੇ ਨੇ, ਭਾਵੇਂ ਮੈਂ ਇਕੱਲੇ ਨਿੱਕੀਆਂ ਨਿੱਕੀਆਂ ਗੱਲਾਂ ਨੇ, ਜਿੰਨਾ ਨੁਕਸਾਨ ਕੀਤਾ ਇੱਕ ਇੱਕ ਪੈਸੇ ਦਾ। ਤੇ ਪਿੰਡਾਂ ਦੇ ਵਿੱਚ ਜਿਹੜਾ ਕਹਿ ਰਿਹਾ ਬਾਨਵੇਂ ਐਮਐਲਏ ਦਿੱਤੇ ਆ, ਜੇ ਬਾਨਵੇਂ ਬੰਦੇ ਵੀ ਇਹਦੇ ਨਾਲ ਰਹਿ ਗਏ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਸਰਪੰਚਾਂ ਦਾ, ਜਿਹੜੇ ਬੰਦਿਆਂ ਨੇ ਜਦੋਂ ਸ਼ੰਭੂ ਤੇ ਖਨੌਰੀ ਦੀ ਘਟਨਾ ਦਾ ਪਤਾ ਲੱਗਿਆ ਉਹਨਾਂ ਨੇ ਪਾਰਟੀਆਂ ਛੱਡੀਆਂ ਨੇ। ਤਾਂ ਮੈਂ ਸਰਪੰਚਾਂ ਨੂੰ ਕਹਿੰਦਾ, ਤੁਸੀਂ ਆਜ਼ਾਦ ਹੋ, ਕਿਸੇ ਪਾਰਟੀ ਪਿੱਛੇ ਨਾ ਲੱਗੋ, ਤੁਹਾਨੂੰ ਲੋਕਾਂ ਨੇ ਚੁਣਿਆ, ਤੁਸੀਂ ਲੋਕਾਂ ਦੇ ਨਾਲ ਹੋ, ਉੱਭਰ ਕੇ ਮਤੇ ਪਾਓ ਪਿੰਡਾਂ ਦੇ ਵਿੱਚ, ਅਰਦਾਸਾਂ ਕਰੋ ਗੁਰੂ ਘਰਾਂ ਦੇ ਵਿੱਚ ਕਿ ਇਸ ਦੇ ਐਮਐਲਏ ਨੂੰ, ਇਹਦੇ ਮੰਤਰੀ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਹਜੇ ਅਸੀਂ ਪ੍ਰੋਗਰਾਮ ਨਹੀਂ ਬਣਾਇਆ, ਮੈਂ ਦੋਨੇ ਫੋਰਮਾਂ ਨਾਲ ਬਣਾਉਣਾ ਆ। ਤਿੰਨੇ ਕਾਨਫਰੰਸ ਤੋਂ ਬਾਅਦ ਦੋਨੇ ਫੋਰਮਾਂ ਦੀ ਮੀਟਿੰਗ ਬਣਾ ਕੇ ਅਗਲੇ ਪ੍ਰੋਗਰਾਮ ਸਿੱਧੇ ਇਹਨਾਂ ਨਾਲ ਦੇਵਾਂਗੇ, ਸਿੱਧੇ ਭਿੜਾਂਗੇ, ਜੋ ਮਰਜ਼ੀ ਕਰ ਲੇ। ਉਹ ਸਾਰਾ ਕੁਝ ਅਸੀਂ ਜਿੰਨਾ ਚਿਰ ਇਹਨੇ, ਕਿਉਂਕਿ ਹਜੇ ਤੱਕ ਤਾਂ ਸ਼ਬਦ ਨਹੀਂ ਨਾ ਬੋਲਿਆ ਕਿ ਅਸੀਂ ਕੀਤਾ, ਇਹ ਅਸੀਂ ਕਿਹਾ ਕਰਵਾਉਣਾ ਕਿ ਮੈਂ ਕੀਤਾ, ਮੇਰੀ ਗਲਤੀ ਸੀ ਜਾਂ ਮੇਰੀ ਤਾਕਤ ਸੀ ਵੀ ਮੈਂ ਤਾਂ ਕਿਸਾਨਾਂ ਨਾਲ ਆਈ ਨਜਿੱਠਣਾ।